ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਤੇ ਦੀਪ ਇਸ ਵੇਲੇ ਬੈਠੇ ਆ ਆਸਟ੍ਰੇਲੀਆ ਐਡੀਲੇਡ ਤੇ ਡੇਢ ਕੁ ਮਹੀਨਾ ਹੋ ਚੁੱਕਾ ਸਾਨੂੰ।
ਹਾਂਜੀ।
ਤੇ ਅਸੀਂ ਪਹਿਲਾਂ ਕਰਦੇ ਸੀਗੇ ਬੀਇੰਗ ਸਿੱਖ ਚੈਨਲ ਤੇ ਕੰਮ, ਨਾਲ ਨੱਤ ਟੀਵੀ, ਨੱਤ ਟੀਵੀ ਅਨਮੋਲ, ਇਹਨਾਂ ਤੇ। ਤੇ ਕਾਫੀ ਮਿਸ ਕਰ ਰਹੇ ਆ ਉਹਨਾਂ ਨੂੰ।
ਹਾਂਜੀ ਹਾਂਜੀ।
ਤੇ ਹੁਣ ਡੇਢ ਕੁ ਮਹੀਨਾ ਹੋ ਗਿਆ ਅਸੀਂ ਵੀਡੀਓ ਵਿੱਚ ਨਹੀਂ ਆਏ, ਤੇ ਇਸ ਕਰਕੇ ਸਾਨੂੰ ਕਾਫੀ ਜ਼ਿਆਦਾ ਹੀ ਚੈਨਲ ਦੀ ਬੜਾ ਮਿਸ ਕੀਤਾ।
ਹਾਂਜੀ।
ਤੇ ਹੁਣ ਨਾ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇੱਥੇ ਵੀ ਵਧੀਆ ਸੀਗਾ ਮਾਹੌਲ, ਬੱਚਿਆਂ ਦੇ ਵਿੱਚ ਆਏ ਆ, ਬਹੁਤ ਖੁਸ਼ੀ ਮਿਲੀ, ਬੜਾ ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ ਤੇ ਵਧੀਆ ਲੱਗਾ।
ਬਹੁਤ ਇੰਜੋਏ ਕੀਤਾ ਇੱਥੇ ਵੀ, ਹਨਾ?
ਇੰਜੋਏ ਬੜਾ ਕੀਤਾ ਵਾ।
ਹਾਂਜੀ।
ਪਰ ਇਹ ਆ ਵੀ ਜਿਹੜਾ ਚੈਨਲ ਤੇ ਅਸੀਂ ਕੰਮ ਕਰਦੇ ਹਾਂ, ਉਹਨੂੰ ਵੀ ਬੜਾ ਮਿਸ ਕਰਨ ਡਏ ਆ।
ਤੇ ਇੰਡੀਆ ਨੂੰ ਮਿਸ ਕਰਨ ਡਏ ਆ।
ਤੇ ਚਲੋ ਕੋਈ ਗੱਲ ਨਹੀਂ, ਹੁਣ ਇਹ ਤੇ ਵੇਖਣਾ ਹੀ ਪੈਂਦਾ ਨਾ, ਘੁੰਮਣ ਫਿਰਨ ਆਏ ਆ ਤੇ ਫਿਰ ਟਾਈਮ ਤੇ ਲੱਗਣਾ ਸੀਗਾ।
ਹਾਂਜੀ।
ਤੇ ਅਸੀਂ ਹੁਣ ਨਾ ਕੁਛ ਘਰ ਦੇ ਰੁਝੇਵਿਆਂ ਕਰਕੇ ਵੀ ਤੇ ਬਾਕੀ ਚੈਨਲ ਨੂੰ ਵੀ ਮਿਸ ਕਰਨ ਦੇ, ਉਧਰੋਂ ਵੀ ਬੜੇ ਫੋਨ ਆ ਰਹੇ ਸੀਗੇ।
ਹਾਂਜੀ।
ਤੇ ਦੀਪ ਤੇ ਅਜੇ ਰੁਕੂਗੀ ਤੇ ਮੈਂ ਆ ਰਿਹਾ ਵਾਂ। ਹੋ ਸਕਦਾ ਨੈਕਸਟ ਵੀਕ ਆਈਏ ਤੇ ਫਿਰ ਮਿਲਦੇ ਆ ਚੈਨਲ ਤੇ ਵੀ ਤੁਹਾਨੂੰ।
ਤੁਸੀਂ ਤੇ ਦੁਬਾਰਾ ਮਿਲੋਗੇ ਜਾ ਕੇ ਆਪਣੀ ਆਡੀਅੰਸ ਨੂੰ, ਤੇ ਮੈਂ ਅਜੇ ਮਿਸ ਕਰੂੰਗੀ।
ਕੋਈ ਗੱਲ ਨਹੀਂ, ਤੁਸੀਂ ਵੀ ਆ ਜਾਓ ਮਹੀਨਾ ਕੁ ਰੁਕ ਕੇ ਫਿਰ।
ਹਾਂਜੀ ਹਾਂਜੀ।
ਤੇ ਬਾਕੀ ਅਸੀਂ ਜਿਹੜਾ ਇੱਥੇ ਵੇਖਿਆ ਮਾਹੌਲ, ਵਾਤਾਵਰਨ, ਜਿਹੜਾ ਇੱਥੋਂ ਦਾ ਰਹਿਣ ਸਹਿਣ, ਤੇ ਉਹਨਾਂ ਦੀਆਂ ਵੀ ਝਲਕੀਆਂ ਤੁਹਾਨੂੰ ਨਾਲ ਦਿਖਾਵਾਂਗੇ ਵੀ ਕਿੱਥੇ ਕੁ ਅਸੀਂ ਘੁੰਮਣ ਗਏ ਆ ਤੇ ਸਾਰਾ ਕੁਝ ਦਿਖਾਵਾਂਗੇ।
ਬਹੁਤ ਵਧੀਆ ਸਿਸਟਮ ਵੀ ਲੱਗਾ, ਕਿਉਂਕਿ ਜਿਹੜੇ ਰੂਲ ਰੈਗੂਲੇਸ਼ਨ ਆ ਨਾ ਇੱਥੋਂ ਦੇ, ਉਹ ਫੋਲੋ ਕਰਕੇ ਅਸੀਂ ਲਾਈਫ ਨੂੰ ਨਾ ਹੋਰ ਵਧੀਆ ਢੰਗ ਦੇ ਨਾਲ ਸੁਖਾਲਾ ਬਣਾ ਸਕਦੇ ਹਾਂ।
ਹੂੰ ਹੂੰ ਬਿਲਕੁਲ।
ਜਿਹੜੀਆਂ ਚੀਜ਼ਾਂ ਅਸੀਂ ਕਈ ਵਾਰ ਉੱਥੇ ਮਿਸ ਕਰਦੇ ਹਾਂ, ਹਨਾ, ਉਹ ਇੱਥੇ ਸਿੱਖੀਆਂ, ਹਨਾ।
ਹਾਂ, ਬਿਲਕੁਲ ਬਿਲਕੁਲ। ਇਹ ਆ ਵਾਤਾਵਰਨ ਦਾ ਹੀ ਬੜਾ ਫਰਕ ਆ, ਜਿਹੜਾ ਪੋਲਿਊਸ਼ਨ ਹੈ ਨਹੀਂ ਆ ਤੇ ਬੜਾ ਸਾਫ਼ ਜਿਹਾ ਇੱਥੇ ਹੈਗਾ ਵਾ ਵਾਤਾਵਰਨ ਵੀ ਆ।
ਤੇ ਹੂੰ ਹੂੰ। ਹਾਂਜੀ।
ਤੇ ਲੋਕ ਵੀ ਬੜੇ ਅਸੂਲਾਂ ਦੇ ਨਾਲ ਚੱਲਦੇ ਨੇ, ਜਿਹੜਾ ਵੀ ਕੋਈ ਡਰਾਈਵਿੰਗ ਕਰਦਾ ਜਾਂ ਕੋਈ ਹੋਰ ਵੀ ਨੇ, ਸਾਰੇ ਮੰਨਦੇ ਨੇ, ਗਾਈਡ ਕਰਦੇ ਨੇ, ਉਹ ਚੀਜ਼ਾਂ ਸਾਰੀਆਂ ਇੱਕ ਦੂਜੇ ਨੂੰ ਨਾ ਫਾਲੋ ਵੀ ਕਰਦੇ ਨੇ।
ਹੂੰ ਹੂੰ।
ਤੇ ਹੂੰ ਹੂੰ
ਕਰਨਾ ਵੀ ਚਾਹੀਦਾ ਆ, ਨਹੀਂ ਤੁਹਾਨੂੰ ਪਤਾ ਹੀ ਵੇਖੋ ਫਾਈਨ ਕਿੰਨੀ ਛੇਤੀ ਪੈਂਦਾ।
ਫਿਰ ਝੱਟ ਫਾਈਨ ਆ ਜਾਂਦਾ। ਤੇ ਚਲੋ ਵਧੀਆ ਲੱਗਾ ਸਾਰਾ ਕੁਛ ਇੱਥੇ ਘੁੰਮ ਫਿਰ ਕੇ ਵੀ ਸਾਨੂੰ। ਤੇ ਹੁਣ ਨੱਤ ਟੀਵੀ ਵਾਲਿਆਂ ਦਾ ਵੀ ਫੋਨ ਆਇਆ, ਭਾਜੀ ਬਿੰਗ ਸਿੱਖ ਵਾਲਿਆਂ ਦਾ ਵੀ ਦੋ ਤਿੰਨ ਵਾਰੀ ਮੈਸੇਜ ਆ ਗਿਆ ਵਾ ਵੀ ਕਦੋਂ ਆ ਰਹੇ ਜੇ।
ਹਾਂਜੀ ਹਾਂਜੀ
ਤੇ ਹੁਣ ਮਿਲਦੇ ਆ ਫਿਰ ਜਾ ਕੇ ਤੇ ਸਾਰਿਆਂ ਨਾਲ, ਤੇ ਵਧੀਆ ਲੱਗੂਗਾ ਫਿਰ।
ਹਾਂਜੀ। ਤੇ ਇਸ ਤਰ੍ਹਾਂ ਆ ਵੀ ਚਲੋ ਕੋਈ ਟਾਈਮ ਬਾਅਦ ਫਿਰ ਮੈਂ ਵੀ ਹਨਾ ਆ ਹੀ ਜਾਣਾ ਆ, ਤੇ ਜੇ ਕਿਤੇ ਲੋੜ ਹੋਊਗੀ ਇੱਥੇ ਸੀਨ ਦੀ ਇਕੱਲਿਆਂ ਤੇ ਫਿਰ ਕੋਈ ਗੱਲ ਨਹੀਂ, ਕਰ ਦਿਓ ਹੈਂ ਫੋਨ ਕਰ ਲਾਂਗੇ।
ਹਾਂਜੀ, ਕੋਈ ਨਹੀਂ, ਚਲੋ ਵੇਖ ਲਾਂਗੇ।
ਲੱਗਣਾ ਤਾਂ ਥੋੜਾ ਜਿਹਾ ਔਖਾ ਹੀ ਆ, ਹਨਾ।
ਬਿਲਕੁਲ ਬਿਲਕੁਲ, ਇਕੱਲੇ ਜਾਣੇ ਦਾ ਹੁਣ ਤੁਹਾਨੂੰ ਪਤਾ ਹੀ ਆ ਫਿਰ ਕਿਸ ਤਰ੍ਹਾਂ ਵਾ, ਸੀਨ ਵੀ ਕਰਨਾ ਥੋੜ੍ਹੇ ਜਿਹੇ ਉੱਦਾਂ ਦੇ ਹੁੰਦੇ ਆ।
ਹਾਂ।
ਕੋਈ ਗੱਲ ਨਹੀਂ।
ਬਾਕੀ ਬੱਚਿਆਂ ਨੇ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ ਤੇ ਬਹੁਤ ਘੁਮਾਇਆ ਫਿਰਾਇਆ। ਉਹ ਅਸੀਂ ਸ਼ਾਇਦ ਕਿਤੇ ਹਨਾ ਲਾਈਫ ਵਿੱਚ ਇੰਜੋਏ ਨਾ ਕਰ ਪਾਉਂਦੇ ਜੇ ਬੱਚੇ ਸਾਡੇ ਇੱਥੇ ਬਾਹਰ ਨਾ ਹੁੰਦੇ।
ਹੂੰ ਹੂੰ
ਤੇ ਜੋ ਉਹ ਸਟਰਗਲ ਕਰਨ ਡੇ ਆ, ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ।
ਬਿਲਕੁਲ ਬਿਲਕੁਲ।
ਤੇ ਬਾਕੀ ਵੀ ਚਲੋ ਜਿਹੜੇ ਪੇਰੈਂਟਸ ਬੈਠੇ ਨੇ ਇੰਡੀਆ, ਉਹਨਾਂ ਦੇ ਸਾਰਿਆਂ ਦੇ ਬੱਚੇ ਜਿੱਥੋਂ ਇੱਥੋਂ ਵੀ ਕਿਸੇ ਕੰਟਰੀ ਵਿੱਚ ਰਹਿਣ ਡੇ ਹਨਾ, ਤੇ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ।
ਹਾਂ, ਸਾਰੇ ਕੰਟਰੀਆਂ ਦੇ ਵਿੱਚ ਇਸ ਤਰ੍ਹਾਂ ਹੀ ਆ ਸਟਰਗਲ, ਸਾਰੇ ਕੰਟਰੀਆਂ 'ਚ ਇਦਾਂ ਬੱਚਿਆਂ ਨੂੰ ਕਰਨਾ ਪੈਣ ਡਿਆ ਵਾ।
ਹਾਂ।
ਅਸੀਂ ਉੱਥੇ ਲੋਕ ਕਹਿ ਦਿੰਨੇ ਆ, ਪਰ ਬਾਹਰ ਵੀ ਬੱਚਿਆਂ ਨੂੰ ਬੜੀ ਮਿਹਨਤ ਕਰਨੀ ਪੈਂਦੀ ਆ ਤੇ ਉਹ ਤੇ ਇੱਥੇ ਆ ਕੇ ਪਤਾ ਲੱਗਦਾ, ਠੀਕ ਆ ਨਾ?
ਹੂੰ ਹੂੰ ਹਾਂਜੀ। ਪਤਾ ਲੱਗਦਾ।
ਉੱਥੋਂ ਅਸੀਂ ਕਹਿ ਦਿੰਨੇ ਆ।
ਸਹੀ ਗੱਲ ਆ। ਤੇ ਇਹ ਆ ਵੀ ਚਲੋ ਬੱਚਿਆਂ ਨੇ ਮੌਕਾ ਦਿੱਤਾ ਵੀ ਤੁਸੀਂ ਵੀ ਆਣ ਕੇ ਵੇਖੋ ਹਨਾ।
ਹੂੰ ਬਿਲਕੁਲ
ਤੇ ਅਸੀਂ ਹੁਣ ਛੇਤੀ ਬੱਚਿਆਂ ਨੂੰ ਵੀ ਉਡੀਕਾਂਗੇ ਹਨਾ।
ਬਿਲਕੁਲ, ਉਹ ਵੀ ਪੱਕੇ ਹੋਣ, PR ਹੋਣ, ਛੇਤੀ ਛੇਤੀ ਆਉਣ।
ਹਾਂ ਹਾਂ।
ਤੇ ਸਾਰਿਆਂ ਦੇ ਇਦਾਂ ਬੱਚਿਆਂ ਦੇ ਵਾਸਤੇ ਅਰਦਾਸ ਕਰਦੇ ਆ ਵੀ ਚਲੋ ਉਹਨਾਂ ਨੂੰ ਵੀ ਮਿਹਰ ਕਰੇ ਪਰਮਾਤਮਾ ਵੀ ਛੇਤੀ PR ਹੋਣ ਤੇ ਪੱਕੇ ਹੋਣ ਆਪਣੇ ਜੌਬ ਤੇ, ਸਕਸੈਸ ਹੋਣ।
ਬੱਚੇ, ਹਾਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਤੇ ਆਪਣੇ ਪੇਰੈਂਟਸ ਨੂੰ ਜਲਦੀ ਜਲਦੀ ਮਿਲ ਆਉਣ ਜਾਂ ਫਿਰ ਉਹਨਾਂ ਨੂੰ ਆਪਣੇ ਕੋਲ ਬੁਲਾਉਣ ਹਨਾ।
ਬਿਲਕੁਲ। ਹਾਂ, ਨਹੀਂ, ਬਹੁਤ ਵਧੀਆ ਲੱਗਾ ਇੱਥੇ।
ਤੇ ਹਾਂਜੀ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਏ।
Bye bye.
ਮਿਲਦੇ ਆ ਜਲਦੀ।
ਮੈਂ ਵੀ ਜਲਦੀ।
ਆਪਾਂ ਧਿਆਨ ਰੱਖਾਂਗੇ ਮੰਮਾ ਦਾ, ਚਿੰਤਾ ਨਾ ਕਰੋ ਤੁਸੀਂ ਮੰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਲ ਇਦਾਂ ਵਾ ਵੀ ਭਾਜੀ ਸਾਡੇ ਰਜਿੰਦਰ ਜਿਹੜੇ ਨੇ ਬੜੇ ਟਾਈਮ ਬਾਅਦ ਬਾਹਰੋਂ ਆਏ ਆ, ਤੇ ਅਸਲ 'ਚ ਅਸੀਂ ਵੀ ਉਡੀਕ ਕਰ ਰਹੇ ਸੀਗੇ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਤੇ ਸਾਨੂੰ ਇਹ ਸੀ ਭੈਣ ਜੀ ਵੀ ਨਾਲ ਆਉਣਗੇ, ਪਰ ਭਾਜੀ ਇਕੱਲੇ ਆ ਕੇ ਸਰਪ੍ਰਾਈਜ਼ ਦੇਤਾ ਸਾਨੂੰ। ਚਲੋ ਭੈਣ ਜੀ ਨੇ ਹੁਣ ਮਗਰ ਆਉਣਾ ਵਾ। ਤੇ ਸਭ ਤੋਂ ਪਹਿਲਾਂ ਤੇ ਦੱਸੋਗੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ ਬਾਹਰ ਤੁਹਾਡਾ? ਠੀਕ ਰਿਹਾ?
ਬਹੁਤ ਵਧੀਆ ਭਾਜੀ, ਤੇ ਬੱਚਿਆਂ ਨੂੰ ਮਿਲ ਕੇ ਵਧੀਆ ਲੱਗਾ ਇੱਕ ਤੇ, ਤੇ ਇੱਕ ਉੱਥੋਂ ਦਾ ਮਾਹੌਲ, ਵਾਤਾਵਰਨ ਸਭ ਵਧੀਆ ਲੱਗਿਆ।
ਹੂੰ
ਤੇ ਬਾਕੀ ਇਹ ਹੀ ਵੀ ਟੀਮ ਨੂੰ ਮਿਸ ਕਰਦੇ ਸੀਗੇ, ਇਸ ਕਰਕੇ ਦਿਲ ਘੱਟ ਲੱਗਦਾ ਸੀ।
ਹੂੰ ਹਾਂਜੀ, ਤੇ ਟੀਮ ਵੀ ਸਾਡੀ ਇੱਧਰ ਖੜੀ ਆ ਜੀ।
ਹਾਂ
ਤੁਸੀਂ ਦੱਸੋ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ
ਮਿਸ ਕੀਤਾ ਭਾਜੀ ਨੂੰ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ।
ਜੀ ਸਾਰਿਆਂ ਨੂੰ। ਨਹੀਂ, ਅਸੀਂ ਮਿਸ ਕਰਦੇ ਰਹੇ ਹਾਂ ਜੀ ਜਦੋਂ,
ਮਿਸ ਕਰ ਅਸੀਂ
ਮਿਸ।
ਇਹ ਗਰੁੱਪ ਗਰੁੱਪ 'ਚ ਮੈਸੇਜ ਵੇਖਦੇ ਹੁੰਦੇ ਭਾਈ ਹੁਣਾਂ ਦੇ।
ਬਹੁਤ ਮਿਸ ਕਰਦੇ ਰਹੇ ਆ।
ਠੀਕ ਹੈ ਕਿ ਨਹੀਂ, ਜਦੋਂ ਵੀਡੀਓ ਬਣਾਉਂਦੇ ਉਦੋਂ ਭਾਜੀ ਹੁਣਾਂ ਦੀਆਂ ਗੱਲਾਂ ਕਰਦੇ ਹੁੰਦੇ ਵੀ ਚੱਲ ਭਾਜੀ ਹੁਣੀ ਹੁੰਦੇ ਸੀ ਸਾਡੇ ਨਾਲ।
ਹਾਂਜੀ
ਭੈਣ ਜੀ ਵੀ ਨਾਲ ਆਉਂਦੇ ਤੇ ਫਿਰ ਥੋੜਾ ਹੋਰ ਵਧੀਆ ਲੱਗਦਾ।
ਹਾਂ।
ਚਲੋ ਆ ਜਾਣਗੇ ਛੇਤੀ ਉਹ ਵੀ।
ਭਾਜੀ ਦਾ ਇਰਾਦਾ ਸੀ ਮੈਂ ਇਕੱਲਾ ਜਾ ਕੇ ਘੁੰਮਾਂ ਫਿਰਾਂ ਪਹਿਲਾਂ।
ਭਾਈ ਕਹਿੰਦੇ ਮੈਂ ਝੋਨਾ।
ਨਾਲੇ ਬੰਦਾ ਜਿਹੜਾ ਹੁੰਦਾ ਨਾ, ਬੰਦਾ ਵਿਆਹ ਤੋਂ ਬਾਅਦ ਉਦਾਂ ਆਜ਼ਾਦੀ ਲੱਭਦਾ ਵਾ।
ਹਾਂਜੀ ਹਾਂਜੀ,
ਪਤਾ
ਉਹ ਵੀ ਪਤਾ
ਉਹ ਲੱਭਦੀ ਨਹੀਂ।
ਗੱਲ ਕੀ ਆ?
ਲੱਗ ਗਿਆ ਨਾ।
ਬਹਾਨਾ ਮਾਰ ਗਿਆ ਮੈਂ ਝੋਨਾ ਲਾਉਣਾ ਵਾ, ਬਹਾਨਾ ਮਾਰ ਕੇ
ਉਹ ਨਹੀਂ ਨਹੀਂ, ਬਾਕੀ ਇਹ ਆ ਵੀ ਜੇ ਜਨਾਨੀ ਨਾਲ ਹੋਵੇ ਫਿਰ ਬੰਦਾ ਯਾਦ ਨਹੀਂ ਨਾ ਹੁੰਦਾ, ਤਾਂ ਭਾਜੀ ਛੱਡ ਕੇ ਆਏ ਆ ਭੈਣ ਜੀ।
ਓਹੋ ਰਮਨ ਭੈਣ ਜੀ।
ਭੈਣ ਜੀ ਮਗਰ ਹੀ ਖਲੋਤੇ ਆ, ਭੈਣ ਜੀ ਮਗਰ ਹੀ ਖਲੋਤੇ ਆ।
ਆ ਲੱਗੇ ਭੈਣ ਜੀ, ਆ ਵੇਖਿਓ ਭੈਣ ਜੀ ਲੱਗੇ, ਬੰਦਾ ਯਾਦ ਨਹੀਂ ਹੁੰਦਾ।
ਨਹੀਂ, ਬਟ ਸਾਨੂੰ ਬੜਾ ਵਧੀਆ ਲੱਗਾ। ਨਾਲੇ ਇਹਦੇ ਨਾਲ ਇਹ ਕਿ ਜਿਹੜੇ ਭਾਜੀ ਉਹਨਾਂ ਦੇ ਸੀਨ ਵੀ ਬੜੇ ਮਿਸ ਹੋਣ ਡੇ ਸੀ ਵੀਡੀਓ ਚੋਂ, ਤੇ ਇੱਕ ਸਟੋਰੀ ਵੀ ਉਸ ਮੁਕਾਮ ਤੇ ਪਹੁੰਚੀ ਸੀ ਜਿੱਥੇ ਭਾਜੀ ਉਹਨਾਂ ਦੀ ਲੋੜ ਹੀ ਸੀਗੀ, ਤੇ ਉਹ ਬੜਾ ਵਧੀਆ ਸਬੱਬ ਸਾਰਾ ਬਣਿਆ। ਤੇ ਹੁਣ ਇਦਾਂ ਹੀ ਅਸੀਂ ਕੰਟੀਨਿਊ ਕੰਮ ਲਗਾਤਾਰ ਹੀ ਕਰਦੇ ਹਾਂ ਹੁਣ ਅੱਗੇ। ਹੁਣ ਵੀ ਬਸ ਸੀਨ ਲੱਗੇ ਆ ਕਰਨ, ਤੇ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ, ਤੇ ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਬਾਅਦ ਚ ਕਰਾਂਗੇ ਹੁਣ।
ਭਾਜੀ ਹੁਣੀ ਸਾਡੇ ਵਾਸਤੇ ਬਾਹਰੋਂ ਕੁਰਕੁਰੇ ਲੈ ਕੇ ਆਏ ਆ।
ਚਲੋ ਕਰਾਓ ਸੀਨ ਫਿਰ।
ਉਹ ਵੀ ਜਦੋਂ ਖਾਵਾਂਗੇ ਫੇਰ ਅਸੀਂ ਕਲਿੱਪ ਬਣਾਉਂਦੇ ਆ ਇੱਕ।
ਲਵਲੀ ਹੁਣ ਮੰਨ ਲੱਗਾ।